ਦੇ ਰਿਸ਼ਤੇ ਨਹੀਂ, ਪਰ ਰੂਹਾਂ ਦੇ ਰਿਸ਼ਤੇ ਹੁੰਦੇ ਨੇ। ਇਹ ਉਹ ਰਿਸ਼ਤੇ ਹੁੰਦੇ ਨੇ ਜਿੱਥੇ ਤੁਸੀਂ ਖੜ੍ਹ ਕੇ ਆਪਣੇ ਦਿਲ ਦੀ ਗੁੱਬ ਗੁਲਾਟ, ਜੋ ਵੀ ਤੁਹਾਡਾ ਦਿਲ ਕਰੇ, ਤੁਸੀਂ ਗੱਲ ਕਰ ਸਕਦੇ ਹੋ ਬਿਨਾਂ ਕਿਸੇ ਝਿਜਕ ਤੋਂ, ਬਿਨਾਂ ਕਿਸੇ ਸ਼ਰਮ ਤੋਂ। ਜਿਵੇਂ ਕਿ ਹੁਣ ਸੋਸ਼ਲ ਮੀਡੀਆ ਤੇ ਜਿਹੜੀ ਇਹ ਵੀਡੀਓ ਵਾਇਰਲ ਹੋ ਰਹੀ ਹੈ, ਉਸ ਵੀਡੀਓ ਦੇ ਵਿੱਚ ਦੇਖਣ ਦੇ ਮਿ- ਮਿਲਿਆ ਕਿ ਜੋ ਅ, ਬੀਬੀ ਸਾਡੀ ਬੈਂਚ ਦੇ ਉੱਪਰ ਬੈਠੀਆਂ ਨੇ ਦੋ ਬਜ਼ੁਰਗ, ਤਾਂ ਇੰਨਾ ਵੱਡਾ ਬੱਠਲ ਗੋਹੇ ਦਾ ਅ, ਭਰ ਕੇ ਭਾਰ ਸਿਰ ਤੇ ਰੱਖਿਆ ਹੋਇਆ। ਪਰ ਸੋਚਣ ਵਾਲੀ ਗੱਲ ਇਹ ਹੈ ਕਿ ਜਿਹੜਾ ਉਹਦੇ ਦਿਲ ਦਾ ਭਾਰ ਹੈ, ਉਹ ਉਹਦੇ ਸਿਰ ਤੇ ਰੱਖੇ ਭਾਰ ਨਾਲੋਂ ਬਹੁਤ ਥੋੜਾ ਹੈ, ਤੇ ਉਹਨੂੰ ਉਹ ਭਾਰ ਭਾਰ ਨਹੀਂ ਲੱਗ ਰਿਹਾ, ਕਿਉਂਕਿ ਉਹਦੇ ਅੰਦਰ ਹੀ ਇੰਨਾ ਗੁੱਬਗਲਾਟ ਹੈ। ਉਹਨੂੰ ਇਹ ਲੱਗਦਾ ਕਿ ਜੇ ਮੈਂ ਅ, ਬੱਠਲ ਗੋਹੇ ਦਾ ਸੁੱਟਣ ਚਲੀ ਗਈ ਜਾਂ ਕਿਤੇ ਇਹ ਇੱਥੋਂ ਨਾ ਚਲੀ ਜਾਵੇ, ਜਿਹੜੀਆਂ ਮੈਂ ਇਹਦੇ ਨਾਲ ਗੱਲਾਂ ਕਰਨੀਆਂ ਨੇ ਜਾਂ ਮੈਂ ਇਹਨੂੰ ਕੁਝ ਦੱਸਣਾ ਹੈ, ਕੁਝ ਪੁੱਛਣਾ ਹੈ, ਵੀ ਉਹ ਇੱਥੋਂ ਲੰਘ ਨਾ ਜਾਵੇ ਸਮਾਂ। ਜੇਕਰ ਹੋ ਸਕਦਾ ਵੀ ਮੈਂ ਆਪਣਾ ਦੁੱਖ ਦਰਦ ਇੱਥੇ ਹੀ ਫਰੋਲ ਲਵਾਂ, ਜਿਸ ਦੇ ਨਾਲ ਕੀ ਹੈ ਵੀ ਮੈਂ ਕਿਤੇ ਨਾ ਕਿਤੇ ਮਨ ਨੂੰ ਸੰਤੁਸ਼ਟੀ ਮਿਲ ਜਾਵੇ। ਸੋ ਸਾਰਿਆਂ ਨੂੰ ਹੀ ਆਪਣੇ ਪਰਿਵਾਰ ਨੂੰ ਸਮਾਂ ਤਾਂ ਦੇਣਾ ਹੀ ਚਾਹੀਦਾ ਸੀ। ਆਪਣੇ ਚੈਨਲ ਦੇ ਮਾਧਿਅਮ ਰਾਹੀਂ ਹਮੇਸ਼ਾ ਆਪਣੇ ਦਰਸ਼ਕਾਂ ਨੂੰ ਇਹੀ ਅ, ਅ, ਸੁਨੇਹਾ ਦਿੰਦੇ ਆ ਕਿ ਸਾਰਿਆਂ ਨੂੰ, ਪੇਰੈਂਟਸ ਨੂੰ, ਵਾਈਫ ਨੂੰ, ਸਿਸਟਰ ਨੂੰ, ਜੋ ਵੀ, ਮੈਂ ਨਹੀਂ ਕਹਿੰਦੀ ਇਕੱਲੀਆਂ ਔਰਤਾਂ, ਮਰਦਾਂ ਨੂੰ ਵੀ ਸਮਾਂ ਦੇਣਾ ਚਾਹੀਦਾ ਹੈ ਅ, ਕਿ ਉਹਨਾਂ ਦੀ ਵੀ ਤੁਸੀਂ ਸੁਣੋ। ਤੇ ਮਰਦਾਂ ਨੂੰ ਵੀ ਚਾਹੀਦਾ ਹੈ ਕਿ ਉਹ ਜੋ ਸਾਡੇ ਘਰ ਦੇ ਵਿੱਚ ਹਾਊਸ ਵਾਈਫ ਨੇ, ਲੇਡੀਜ਼ ਨੇ, ਉਹਨਾਂ ਦਾ ਵੀ ਸੁਣੋ। ਉਹ ਇਕੱਲੀਆਂ ਅਸੀਂ ਘਰ ਦੇ ਵਿੱਚ ਕੰਮ ਕਰਨ ਦੇ ਲਈ ਨਹੀਂ ਰੱਖੀਆਂ ਕਿ ਜੋ ਤੁਸੀਂ ਵਖਰੇਵਾਂ ਉੱਥੇ ਅ, ਜਿਹੜਾ ਇੱਕ ਵੇਖਣ ਨੂੰ ਮਿਲਦਾ ਹੁੰਦਾ ਕਿ ਤੁਸੀਂ ਅ, ਤਿਆਰ ਹੋਏ, ਤੁਹਾਨੂੰ ਟਿਫਨ ਵੀ ਟਾਈਮ ਤੇ ਮਿਲ ਰਿਹਾ, ਕੱਪੜੇ ਪ੍ਰੈਸ ਵੀ ਮਿਲ ਰਹੇ ਆ। ਸਿਰਫ ਉਹ ਇੱਕ ਔਰਤ ਹੀ ਇੰਨਾ ਮੈਨੇਜ ਘਰ ਨੂੰ ਕਰ ਸਕਦੀ ਹੈ ਨਾਲ ਬੱਚਿਆਂ ਦੇ। ਤੇ ਉਹਨਾਂ ਦੀ ਗੱਲ, ਉਹਨਾਂ ਦੀਆਂ ਖੁਆਇਸ਼ਾਂ ਹਨਾ, ਉਹਨਾਂ ਨੂੰ ਕੀ ਚਾਹੀਦਾ, ਕਿਸ ਸਮੇਂ ਕਿਸ ਚੀਜ਼ ਦੀ ਲੋੜ ਹੈ, ਕਿਸ ਸਮੇਂ ਉਹਨਾਂ ਨੂੰ ਕਿਸ ਅ, ਜਗ੍ਹਾ ਤੇ ਜਾਣ ਦੀ ਲੋੜ ਹੈ, ਜਾਂ ਕਿਸ ਸਮੇਂ ਉਹਨਾਂ ਨੂੰ ਕੁਝ ਖਾਣ ਦੀ ਲੋੜ ਹੈ, ਕਦੋਂ ਉਹਨਾਂ ਦਾ ਕਿਸ ਚੀਜ਼ ਨੂੰ ਦਿਲ ਕਰਦਾ। ਸੋ ਇਹ ਚੀਜ਼ਾਂ ਸਾਨੂੰ ਸਾਰਿਆਂ ਨੂੰ ਹੀ ਸਮਝਣੀਆਂ ਚਾਹੀਦੀਆਂ ਨੇ। ਸੋ ਇਸ ਦੇ ਨਾਲ।